ਇੱਥੇ ਰੱਖ।
ਹਾਂਜੀ ਮਿੱਤਰੋ, ਅਸਤਰ ਗਰੁੱਪ ਫਿਰ ਦੁਬਾਰਾ ਅਪਡੇਟ ਹੋ ਗਿਆ ਹੈਗਾ, ਕਿਉਂਕਿ ਆਪਣੇ ਹੁਣ ਬਾਈ ਵਿਆਹ ਆ ਰਹੇ ਨੇਗੇ ਇੱਕ ਤੋਂ ਲੈ ਕੇ ਦਸ ਤੱਕ, ਤੇ ਹੁਣ ਬਾਈ ਉਹਦਾ ਸਮਾਨ ਤਿਆਰ ਕਰਨ ਲੱਗ ਰਿਹਾ ਵੀ ਕੀ ਪਲੈਨਿੰਗ ਆ, ਕੀ ਕੁਛ ਹੈਗਾ ਬਾਈ, ਸਾਰਾ ਕੁਛ ਆ, ਤੇ ਕਿਵੇਂ ਉੱਥੇ ਭਾਂਡੇ ਬਿਸਤਰੇ ਧਰਾਂਗੇ ਦੁਬਾਰੇ ਜਾ ਕੇ ਬਾਈ। ਤੇ ਇੱਕ ਆਪਣਾ ਪੇਜ ਬਣਾ ਲਿਆ ਬਾਈ ਅਸਤਰ ਗਰੁੱਪ ਆ, ਉਹਨੂੰ ਜਾ ਕੇ ਵੱਧ ਤੋਂ ਵੱਧ ਛੇਤੀ ਛੇਤੀ Follow krlo, ਕਿਉਂਕਿ ਉਹ ਚੱਲ ਮੂਡ 'ਚ ਰਹਿੰਦਾ ਚੌਵੀ ਘੰਟੇ ਬਾਈ, ਤੇ ਅਪਡੇਟ ਫੁੱਲ ਰਹਿੰਦੀ ਆ ਉਤੇ, ਫੁੱਲ ਉਹਤੇ ਫਨ ਮਸਤਰੀ ਹੁੰਦੀ ਹੈਗੀ। ਤੇ ਇੱਕ ਆ ਗਿਆ ਆਪਣਾ ਸਾਰੇ ਯਾਰ ਬੰਦੇ ਆਪਣੇ ਇਕੱਠੇ ਨੇ, ਸਾਰੇ ਯਾਰ ਚੱਲ ਮੂਡ 'ਚ ਹੀ ਰਹਿੰਦੇ ਨੇ ਬਾਈ ਆਪਣੇ ਬੰਦੇ।
ਅਪਡੇਟ ਦੋਨਾਂ ਦੋਨਾਂ ਦੇ ਅਪਡੇਟ ਮਿਲੂਗੀ।
ਦੋਨਾਂ ਦੀ ਅਪਡੇਟ ਮਿਲੂਗੀ ਬਾਈ। ਆਪਾਂ ਜ਼ਿਆਦਾਤਰ ਕੰਮ ਤੇ ਹੁੰਨੇ ਗੇ, ਆਪਾਂ ਉੱਥੋਂ ਦੀ ਪਾ ਦਿੰਨੇ ਆਗੇ ਜਦੋਂ ਉਰੇ ਹੁੰਨੇ ਆਗੇ, ਤੇ ਬਾਈ ਉੱਥੇ ਹੁੰਨੇ ਆਗੇ। ਆ ਲੈ ਵੀ ਬਾਈ ਨੂੰ ਠੰਡ ਲੱਗਣ ਲੱਗ ਰਹੀ ਆ, ਦੇਖ ਲੈ, ਆ ਦੇਖ ਅਸਤਰ ਗਰੁੱਪ ਦੀ ਇੱਕੋ ਆ ਵੀ ਆਪਣੇ ਸਾਰੇ ਯਾਰਾਂ ਦਾ ਧਿਆਨ ਰੱਖਦੇ ਨੇ। ਆਹ ਦੇਖੋ, ਕਰੋ ਕੋਟ, ਕਰੋ ਕੋਟ ਆਇਆ ਸਪੈਸ਼ਲ ਬਾਈ। ਹਾਂ ਵੀ ਲੇਟ ਲੂਟ ਹੋਣਗੇ, ਫੁੱਲ ਸਪੋਰਟ ਆ ਬਾਈ, ਤੇ ਵੱਧ ਤੋਂ ਵੱਧ Follow krlo ਆਪਣੇ ਅਸਤਰ ਗਰੁੱਪ ਨੂੰ, ਲਿੰਕ ਤੁਹਾਨੂੰ ਦਿੰਨੇ ਆ ਆਪਣੇ ਬਾਗ ਵਿੱਚ। ਧੰਨਵਾਦ ਜੀ।
ਤੂੰ।